എക്മേക്ട് അക്കങ്ങരക്കട് നിനല്ല ലുഡാഗോറ ലോച്ചിനെ ഫുഷിയനെ കംബിയോ പെർട്ടോനല്ല യാതോനാ ഫേസ്ബുക്ക് സോനിയ സോനിയ ਖੜਦਾ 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 ਸਭ ਚੈਨਲ ਡੋਰ ਨੂੰ ਲੈ ਕੇ ਕੀ ਪ੍ਰੋਗਰਾਮ ਅੱਜ ਤੁਹਾਡੇ ਸਕੂਲ ਦੇ ਵਿੱਚ ਰੱਖਿਆ ਗਵਰਨਮੈਂਟ ਪ੍ਰਾਇਮਰੀ ਸਕੂਲ ਖੰਨਾਠ ਦੇ ਵਿੱਚ ਅਸੀਂ ਬੱਚਿਆਂ ਦੇ ਨਾਲ ਜਿਹੜਾ ਹੈਗਾ ਸਮਾਜ ਨੂੰ ਅਵੇਅਰ ਕਰਨ ਦੇ ਲਈ ਚੈਨਾ ਟੌਰ ਦੇ ਜਿਹੜੇ ਮਾੜੇ ਪ੍ਰਭਾਵ ਨੇ ਉਹਨਾਂ ਦੇ ਦੱਸਣ ਲਈ ਇੱਕ ਜਾਗਰੂ ਪ੍ਰੈਰੀ ਦਾ ਪ੍ਰਬੰਧ ਕੀਤਾ ਜਿਵੇਂ ਸਾਡੀ ਪੰਜਾਬ ਸਰਕਾਰ ਸਿੱਖਿਆ ਵਿਭਾਗ ਵੱਲੋਂ ਜਿਹੜਾ ਅਵੇਅਰਨੈਸ ਕੈਂਪ ਚੱਲ ਰਹੇ ਨੇ ਜਿਦੇ ਕਰਕੇ ਜਿਹੜੀ ਚੈਨਾ ਟੌਰ ਦੇ ਸਾਡੇ ਸੁਸਾਇਟੀ ਦੇ ਜਿਹੜੇ ਪ੍ਰਭਾਵ ਗਲਤ ਪੈ ਰਹੇ ਨੇ ਉਹਨਾਂ ਨੂੰ ਰੋਕਣ ਦੇ ਲਈ ਅਸੀਂ ਅੱਜ ਸੋਸਾਇਟੀ ਨੂੰ ਇਹ ਦੱਸਣਾ ਚਾਹੁੰਦੇ ਆਂ ਕਿ ਚਾਇਨਾ ਡੋਰ ਦੇ ਨਾਲ ਜਿੱਥੇ ਬੇਜਵਾਨ ਜਾਨਵਰਾਂ ਦਾ ਸਾਡੇ ਮਨੁੱਖੀ ਦਾ ਬਹੁਤ ਵੱਡਾ ਜਿਹੜਾ ਨੁਕਸਾਨ ਹੋ ਰਿਹਾ ਇਸ ਕਰਕੇ ਅਸੀਂ ਚਾਇਨਾ ਡੋਰ ਨੂੰ ਜਿਹੜੇ ਬੰਦ ਕਰਨ ਦੀ ਅਪੀਲ ਕਰਦੇ ਆਂ ਤੇ ਅਸੀਂ ਬੱਚਿਆਂ ਨੂੰ ਵੀ ਇਸ ਗੱਲ ਲਈ ਅਵੇਅਰ ਕੀਤਾ ਹੋਇਆ ਵੀ ਉਹ ਪਤੰਗ ਚਾਇਨਾ ਡੋਰ ਦੇ ਨਾਲ ਨਾ ਹੜਾਉਣ। ਕਿਸੇ ਕਿੰਨੇ ਕ ਬੱਚਿਆਂ ਨੂੰ ਤੁਸੀਂ ਇਸ ਤੋਂ ਇਲਾਵਾ ਹੋਰ ਸਮੇਂ-ਸਮੇਂ ਤੇ ਵੀ ਇਸ ਦੀ ਮੋਟਿਵੇਟ ਕਰਦੇ ਰਹਿੰਦੇ ਹੋ ਵੀ ਚਾਇਨਾ ਡੋਰ ਕਿੰਨੀ ਕਿ ਜੜੀ ਖਤਰਨਾਕ ਹੈ। ਰੋਜ਼ਾਨਾ ਸਵੇਰ ਦੀ ਸਭਾ ਦੇ ਵਿੱਚ ਚਾਇਨਾ ਡੋਰ ਦੇ ਨਾਲ ਹੋਰ ਜਿੰਨੀਆਂ ਵੀ ਸਮਾਜਿਕ ਸਮੱਸਿਆਵਾਂ ਨੇ ਉਹਦੇ ਪ੍ਰਤੀ ਜਿਹੜੀ ਚੇਤਨਾ ਬੱਚਿਆਂ ਦੇ ਵਿੱਚ ਪੈਦਾ ਕੀਤੀ ਜਾਂਦੀ ਆ ਪਿਛਲੇ ਦਿਨਾਂ ਦੇ ਵਿੱਚੋਂ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਆਪਣਾ ਬਸੰਤਰ ਉਤਕਰਨ ਬੱਚਿਆਂ ਦੇ ਵਿੱਚ ਪਤੰਗ ਚੜਾਉਣ ਦਾ ਬਹੁਤ ਜ਼ਿਆਦਾ ਉਤਸ਼ਾਹ ਹੁੰਦਾ ਇਸ ਸਮੇਂ ਤੇ ਚੈਨਾ ਡੋਰ ਦੀ ਵਰਤੋਂ ਬੰਦ ਕੀਤੀ ਜਾਂਦੀ ਆ ਪਿਛਲੇ ਦਿਨਾਂ ਤੋਂ ਅਸੀਂ ਬੱਚਿਆਂ ਨੂੰ ਰੋਜ਼ਾਨਾ ਸਵੇਰ ਦੀ ਸਭਾ ਦੇ ਵਿੱਚ ਸੋਖ ਪਾਉਨੇ ਆ ਵੀ ਉਹ ਆਪਣੇ ਮਾਪੇ-ਮਾਪ ਨੂੰ ਦੱਸਣ ਆਪਣੀ ਸੋਸਾਇਟੀ ਦੇ ਵਿੱਚ ਦੱਸਣ ਵੀ ਚੈਨਾ ਡੋਰ ਦੇ ਕੀ ਪ੍ਰਭਾਵ ਨੇ ਆਪਾਂ ਨੇ ਬਹੁਤ ਸਾਰੇ ਦੇਖਿਆ ਪਿੱਛੇ ਵੀ ਆਪਣਾ ਖੰਨੇ ਦੇ ਵਿੱਚ ਚੈਨਾ ਡੋਰ ਦੇ ਨਾਲ ਕਿੰਨੇ ਸਾਰੇ ਨੁਕਸਾਨ ਹੋਏ ਨੇ ਬੱਚਿਆਂ ਦੇ ਗਲੇ ਕੱਟੇ ਗਏ ਨੇ ਹੋਰ ਵੀ ਬਹੁਤ ਸਾਰੇ ਨੁਕਸਾਨ ਹੋਏ ਨੇ ਜ ਲਗਾਤਾਰ ਇਹ ਅਵੇਅਰਨੈਸ ਆ ਜਿਹੜੀ ਚਲਾ ਰਹੇ ਹਾਂ ਬੱਚੇ ਹਾਂ ਬੇਟੇ ਕੀ ਨਾਮ ਹੈ ਪੁਨੀਤ ਰੋੜਾ ਪੁਨੀਤ ਅੱਜ ਜਿਹੜੀ ਚਾਇਨਾ ਡੋਰ ਨੂੰ ਲੈ ਕੇ ਤੁਹਾਡੇ ਸਕੂਲ ਨੂੰ ਰੈਲੀ ਕੀਤੀ ਜਿਹੜੀ ਕੀ ਕਹੂਗੇ ਸਰ ਆਪਾਂ ਕਵਾਂਗੇ ਕਿ ਸਾਨੂੰ ਚਾਇਨਾ ਡੋਰ ਕਦੇ ਵਰਤਣੇ ਨਹੀਂ ਚਾਹੀਦੀ ਇਸੇ ਨਾਲ ਪੰਛੀਆਂ ਤੇ ਮਨੁੱਖਾਂ ਦੇ ਗਲੇ ਕੱਟ ਜਾਂਦੇ ਨੇ ਜੇ ਸਰ ਆਪਾਂ ਚਾਇਨਾ ਡੋਰ ਨਹੀਂ ਵਰਤਾਂਗੇ ਤਾਂ ਸਰ ਇਹ ਨਹੀਂ ਹੋਏਗਾ ਕਿੰਨਾ ਕੁ ਨੁਕਸਾਨ ਹੁੰਦਾ ਕਦੀ ਸੁਣਦੇ ਹੁੰਦੇ ਹੋ ਖਬਰਾਂ 'ਚ ਵੀ ਕਿੰਨਾ ਕੁ ਨੁਕਸਾਨ ਹੁੰਦਾ ਸਰ ਜੀ ਇਹਦੇ ਨਾਲ ਬਹੁਤ ਨੁਕਸਾਨ ਹੁੰਦਾ ਇਹਦੇ ਨਾਲ ਜਾਨਾਂ ਵੀ ਚਲੇ ਜਾਂਦੀਆਂ ਨੇ ਜਿਹੜੇ ਤੁਹਾਡੇ ਅਧਿਆਪਕ ਨੇ ਸਕੂਲ ਦੇ ਕੀ ਸਿਖਾਉਂਦੇ ਨੇ ਚਾਇਨਾ ਡੋਰ ਸਰ ਸਾਨੂੰ ਸਾਡੇ ਅਧਿਆਪਕ ਸਿਖਾਉਂਦੇ ਨੇ ਕਿ ਸਾਨੂੰ ਚਾਇਨਾ ਡੋਰ ਨਹੀਂ ਵਰਤਣੀ ਚਾਹੀਦੀ ਇਸ ਨਾਲ ਮਨੁੱਖਾਂ ਤੇ ਜੀਵਾਂ ਨੂੰ ਬਹੁਤ ਦੁੱਖ ਹੁੰਦਾ ਕੀ ਨਾਮ ਹੈ ਬੇਟੇ ਅੰਸ਼ ਕੁਮਾਰ ਅੰਸ਼ ਅੱਜ ਜਿਹੜੇ ਚਾਇਨਾ ਡੋਰ ਨੂੰ ਲੈ ਕੇ ਤੁਹਾਡੇ ਸਕੂਲੋਂ ਲੋਕ ਜਾਗਰੂਕਤਾ ਰੈਲੀ ਕੱਢੀ ਜੜੀ ਕੀ ਕਹੋਗੇ ਸਾਨੂੰ ਚਾਇਨਾ ਡੋਰ ਨਹੀਂ ਵਰਤਣੀ ਚਾਹੀਦੀ ਇਹਦੇ ਨਾਲ ਕਈ ਪੰਛੀਆਂ ਤੇ ਮਨੁੱਖਾ ਮਾਰੇ ਜਾ ਸਕਦੇ ਹਨ ਤੇ ਇਹਨਾਂ ਨਾਲ ਬਹੁਤ ਨੁਕਸਾਨ ਹੁੰਦਾ ਹੈ ਅਧਿਆਪਕ ਕੀ ਸਿਖਾਉਂਦੇ ਹੁੰਦੇ ਨੇ ਤੁਹਾਨੂੰ ਚਾਈਨਾ ਡੋਰ ਲੈ ਕੇ ਸਾਨੂੰ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਨੀ ਚਾਹੀਦੀ ਇਹ ਪਤੰਗ ਚੜ੍ਹਾਉਣੇ ਨਹੀਂ ਚਾਹੀਦੇ ਜੇ ਚੜ੍ਹਾਉਣਾ ਵੀ ਹੈਗਾ ਤਾਂ ਪਾਂਡਾ ਡੋਰ ਨਾਲ ਚੜ੍ਹਾਉਣਾ ਚਾਹੀਦੀ ਹੈ ਕਿ ਤੁਸੀਂ ਆਪਣੇ ਦੋਸਤਾਂ ਨੂੰ ਵੀ ਇਹਦੇ ਲਈ ਕਹਿ ਰਹੇ ਹੋ ਵੀ ਆਪਾਂ ਚਾਈਨਾ ਡੋਰ ਨਾਲ ਪਤੰਗ ਨਹੀਂ ਲਾਉਣੀ ਚਾਹੀਦੀ ਸਰ ਜੀ ਹਾਂਜੀ ਹਾਂਜੀ ਤੇ ਗੱਟੂਆਂ ਵੀ ਬੈਰ ਹੈਗੇ ਸਾਡੇ ਇੰਡੀਆ 'ਚ ਇਹਨਾਂ ਨੂੰ ਕੱਟਵਰ ਤੋਂ ਖਾ ਲਈ ਚਾਹੀਦੀ ਹੈ ਚਾਈਨਾ ਡੋਰ ਨਾਲ ਲੱਗਦਾ ਕਿੰਨੇ ਨਾ ਕਿਤੇ ਹਰ ਵਾਰ ਜਿਹੜੇ ਨੁਕਸਾਨ ਹੁੰਦਾ ਹੈ ਐਦਿਹੀ ਜਿਹੜੇ ਬੱਚੇ ਨੇ ਨਹੀਂ ਉਡਾਉਣਗੇ ਪਤੰਗ ਸਰ ਜੀ ਹਾਂਜੀ